ਲੁਧਿਆਣੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਫਾਇਰਿੰਗ ਦਾ ਮਾਮਲਾ ਵੇਖਣ ਨੂੰ ਮਿਲਿਆ। ਦੱਸ ਦਈਏ ਕਿ ਕੰਸਟਰਕਸ਼ਨ ਨੂੰ ਲੈ ਕੇ ਹੈ ਗੁਆਂਢੀਆਂ ਦੇ ਵਿੱਚ ਵਿਵਾਦ ਹੋਇਆ, ਜਿਸ ਕਾਰਨ ਦੋ ਗੋਲੀਆਂ ਵੀ ਚੱਲੀਆਂ। ਸੋ ਮਾਮਲਾ ਇਸਲਾਮਗੰਜ ਇਲਾਕੇ ਦਾ ਦੱਸਿਆ ਜਾ ਰਿਹਾ ਹੈ। ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਪੱਖਾਂ ਦੇ ਵਿੱਚ ਜੰਮ ਕੇ ਬਹਿਸਬਾਜ਼ੀ ਹੁੰਦੀ ਹੈ। ਗੁੱਸੇ ਦੇ ਵਿੱਚ ਆਏ ਇੱਕ ਪੱਖ ਨੇ 70 ਸਾਲਾ ਬਜ਼ੁਰਗ ਵਿਅਕਤੀ ਨੇ ਆਪਣੀ ਲਾਇਸੈਂਸੀ ਪਿਸਤੌਲ ਤੋਂ ਦੋ ਫਾਇਰ ਵੀ ਕੀਤੇ। ਗਨੀਮਤ ਰਹੀ, ਗੋਲੀ ਕਿਸੇ ਨੂੰ ਨਹੀਂ ਲੱਗੀ। ਫਾਇਰਿੰਗ ਦੀ ਤੁਰੰਤ ਬਾਅਦ ਦੂਜੇ ਪੱਖ ਨੇ ਥਾਣਾ ਡਿਵੀਜ਼ਨ ਨੰਬਰ 2 ਦੀ ਪੁਲਿਸ ਨੂੰ ਸੂਚਿਤ ਕੀਤਾ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਫਾਇਰ ਕਰਨ ਵਾਲੇ ਬਜ਼ੁਰਗ ਵਿਅਕਤੀ ਨੂੰ ਹੈ ਜਿਹੜਾ ਥਾਣੇ ਦੇ ਵਿੱਚ ਬਿਠਾਇਆ ਹੋਇਆ ਹੈ। ਪੁਲਿਸ ਮਾਮਲੇ ਦੀ ਜਾਂਚ ਵਿੱਚ ਲੱਗੀ ਹੋਈ ਹੈ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
राजू जी, क्या हुआ यहाँ पर? कोई हवाई फायर?
ਭਾਜੀ, ਮੇਰੀ ਗੱਲ ਸੁਣੋ ਤੁਸੀਂ। ਇੱਥੇ ਗੋਲੀ ਚੱਲੀ, ਮੈਂ ਇਹੀ ਸੁਣਿਆਗਾ। ਮੈਂ ਗਲੀ ਚੋਂ ਆਇਆ, ਮੇਰਾ ਘਰ ਵੀ ਗਲੀ 'ਚ ਹੈਗਾ। ਜਿਹੜਾ ਮਕਾਨ ਬਣਿਆ, ਉਹਦੇ ਘਰ ਵੀ ਗਲੀ 'ਚ ਹੈਗਾ। ਉਹ ਕਹਿੰਦੇ ਜਿਹੜਾ ਮਕਾਨ ਬਣਿਆ, ਉਹਨਾਂ ਦੇ ਗੋਲੀ ਚੱਲੀ ਗਈ, ਲੇਕਿਨ ਗੋਲੀ ਕਿਸੇ ਨੂੰ ਵੱਜੀ ਨਹੀਂ ਹੈਗੀ। ਉਹ ਫਾਇਰਿੰਗ ਕੀਤੀ ਉਹਨਾਂ ਨੇ, ਉਹ ਬੰਦਾ ਮਤਲਬ ਕੋਈ ਫੱਟੜ ਨਹੀਂ ਹੋਇਆ।
ਕਿੰਨੀਆਂ ਗੋਲੀਆਂ ਕਿੰਨੀਆਂ ਚੱਲੀਆਂ ਨੇ?
ਇੱਕ ਹੀ ਗੋਲੀ ਚੱਲੀ ਹੋਣੀ ਭਾਈ, ਮੈਂ ਸੁਣਿਆ।
ਇੱਕ ਹੀ ਗੋਲੀ ਚੱਲੀ ਹੈ।
ਆਹੋ, ਬਸ।
ਕਿਸੇ ਲੱਗੀ ਤਾਂ ਨਹੀਂ?
ਲੱਗੀ ਨਹੀਂ ਕਿਸੇ ਨੂੰ।
ਕਾਰਨ ਕੋਈ?
ਕਾਰਨ ਇਹ ਜਗ੍ਹਾ ਦਾ ਕਰਨਾ ਭਾਜੀ।
ਪ੍ਰਾਪਰਟੀ ਨੂੰ ਲੈ ਕੇ ਹੋਇਆ ਆਂਢ ਗੁਆਂਢ ਦਾ?
ਪ੍ਰਾਪਰਟੀ ਲੈ ਕੇ। ਆ ਪੜੋਸੀਆਂ ਦਾ ਝਗੜਾ ਭਾਜੀ।
ਪ੍ਰੋਪਰਟੀ ਹੈ ਕਿੰਦੀ ਜੀ? ਮਾਲਕ ਕੌਣ ਹੈ ਪ੍ਰੋਪਰਟੀ?
ਮਾਲਕ ਉਹ ਚਲੇ ਗਏ, ਥਾਣੇ ਤੇ ਗਏ ਨੇ।
ਨਾਮ ਕੀ ਹੈ ਜੀ?
ਨਾਮ ਨਹੀਂ ਮੈਨੂੰ ਪਤਾ ਜੀ।
ਨਾਮ ਨਹੀਂ ਪਤਾ। ਤੇ ਜਿਨ੍ਹਾਂ ਨੇ ਗੋਲੀ ਚਲਾਈ, ਉਹਨਾਂ ਦਾ ਨਾਮ ਨੂੰ ਕੋਈ ਪਤਾ?
ਉਹਨਾਂ ਨਾਮ ਪੰਡਤ ਜੀ ਹੈਗੇ, ਨਾਲ ਪੰਡਤ ਜੀ ਰਹਿੰਦੇ ਨੇ ਪੜੋਸੀ ਉਹਨਾਂ ਦੇ, ਉਹਨਾਂ ਨੇ ਚਲਾਈ ਗੋਲੀ।
ਗੋਲੀ ਜਿਹੜੀ ਚਲਾਈ ਗਈ, ਪੰਡਿਤ ਜੀ ਵੱਲੋਂ ਚਲਾਈ ਗਈ?
ਆਹੋ।
ਹਵਾਈ ਫਾਇਰ ਕੀਤਾ ਸੀ ਉਹਨਾਂ ਨੇ?
ਨਹੀਂ, ਹਵਾਈ ਫਾਇਰ ਕੀਤਾ ਕੁਝ ਵੀ ਕੀਤਾ, ਲੇਕਿਨ ਉਹ ਗੋਲੀ ਚੱਲੀ ਉੱਥੇ।
ਗੋਲੀ ਚੱਲੀ ਹੈ।
ਆਹੋ।
ਤੇ ਪੰਡਿਤ ਜੀ ਇਸ ਵੇਲੇ ਕਿੱਥੇ ਨੇ ਫਿਰ?
ਪੰਡਿਤ ਜੀ ਉਹ ਥਾਣੇ ਚਲੇ ਗਏ।
ਉਹਨਾਂ ਨੂੰ ਲੈ ਕੇ ਪੁਲਿਸ ਕੀ ਹੈ, ਕੀ ਮਾਮਲਾ?
ਆਹ ਪੁਲਿਸ।
ਇਹ ਆਪਣੇ ਲక్ష్ਮੀ ਨਾਰਾਇਣ ਨਾਂ ਦੇ ਬਜ਼ੁਰਗ ਹੈਗੇ, 70 ਕੁ ਸਾਲ ਦੀ ਉਮਰ ਹੈਗਾ। ਉਹਨਾਂ ਦਾ ਪ੍ਰਾਪਰਟੀ ਡਿਸਪਿਊਟ ਹੈਗਾ ਚੱਲਦਾ ਲਵਲੀ ਨਾਰੰਗ ਦੇ ਨਾਲ ਕੋਈ ਨਾਲ ਪਲਾਟ ਦਾ ਝਗੜਾ ਉਹਨਾਂ ਦਾ ਆਪਸ ਦੇ ਵਿੱਚ।
ਜੀ। ਅੱਛਾ ਜੀ।
ਉਸ ਤੋਂ ਬਾਰੇ ਅੱਜ ਕੋਈ ਕੰਸਟਰਕਸ਼ਨ ਕਰਨ ਲੱਗੇ ਸੀ ਤੇ ਉੱਥੇ ਦੋਨਾਂ ਪਾਰਟੀਆਂ ਦੀ ਬਹਿਸ ਹੋ ਗਈ। ਉਸ ਤੋਂ ਬਾਅਦ ਲక్ష్ਮੀ ਨਾਰਾਇਣ ਜੀ, ਜਿਨ੍ਹਾਂ ਦੇ ਕੋਲ 70 ਸਾਲ ਏਜ ਹੈ ਇਹਨਾਂ, ਜਿਹਨਾਂ ਕੋਲ ਲਾਇਸੈਂਸੀ ਵੈਪਨ ਆਪਣਾ, ਉਹਦੇ ਨਾਲ ਇਹਨਾਂ ਨੇ ਕੋਈ ਹਵਾਈ ਫਾਇਰ ਪਤਾ ਲੱਗਿਆ ਵੀ ਸਾਨੂੰ ਕੀਤੇ ਆ।
ਜੀ।
ਬਾਕੀ ਅਸੀਂ ਹੁਣ ਮੌਕੇ ਤੇ ਆਏ ਹੈਗੇ ਆ, ਵੈਰੀਫਾਈ ਕਰ ਰਹੇ ਹਾਂ ਕੀ ਗੱਲ ਹੈ।
ਸਰ, ਕਿੰਨੇ ਫਾਇਰ ਕਿੰਨੇ ਹੋਏ ਨੇ?
ਕਹਿ ਰਹੇ ਆ ਦੋ ਕੀਤੇ, ਬਾਕੀ ਅਸੀਂ ਹੁਣ ਮੌਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸਦੇ ਹਾਂ।
ਸਰ, ਕੋਈ ਇੰਜਰਡ ਵਗੈਰਾ ਤਾਂ?
ਨਹੀਂ, ਇੰਜਰੀ ਕੋਈ ਨਹੀਂ ਕਿਸੇ ਦੀ।
ਸਰ, ਜਿਹੜਾ ਉਹਨਾਂ ਕੋਲ ਵੈਪਨ ਹੈ, ਉਹ ਲਾਇਸੈਂਸ ਹੈ ਜਾਂ ਕਿਤੇ ਲਾਇਸੈਂਸ ਹੈ?
ਲਾਇਸੈਂਸ ਹੀ ਆ ਜੀ ਕਹਿ ਰਹੇ ਆ, ਲਾਇਸੈਂਸ ਚੈੱਕ ਕਰ ਰਹੇ ਹਾਂ।
ਲਾਇਸੈਂਸ ਚੈੱਕ ਕਰ ਰਹੇ ਹੋ। ਤੇ ਸਰ, ਕਾਰਨ ਕੀ ਹੈ ਇਹਨਾਂ ਦਾ?
ਜੀ, ਜਸਟ 5 ਮਿੰਟ ਪਹਿਲਾਂ ਦੀ ਗੱਲ ਹੈ।
ਪ੍ਰਾਪਰਟੀ ਦਾ ਹੀ?
ਕਾਰਨ ਇਹ ਕੋਈ ਪਲਾਟ ਹੈਗਾ, ਪਲਾਟ ਦਾ ਕੋਈ ਇਹਨਾਂ ਦਾ ਆਪਸ ਇਸ਼ੂ ਹੈਗਾ ਦੋਨਾਂ ਪਾਰਟੀਆਂ ਦਾ।
ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ?
ਕਹਿ ਰਹੇ ਆ, ਹਾਂਜੀ, ਕਹਿੰਦੇ ਸਟੇ ਹੈਗਾ, ਬਾਕੀ ਡਾਕੂਮੈਂਟ ਦੇਖਣੇ ਆ ਹੁਣ।